ਆਦਮੀ ਪਾਰਟੀ ਪੈਸੇ ਨਾਲ ਚੇਅਰਮੈਨੀਆਂ ਨਹੀਂ ਬਲਕਿ ਪਾਰਟੀ ਲਈ ਸੰਘਰਸ਼ ਕਰਨ ਵਾਲੇ ਵਲੰਟੀਅਰਾਂ ਨੂੰ ਵਿਕਾਸ ਦੀਆਂ ਕੁਰਸੀਆਂ ਤੇ ਬਿਠਾਈ ਹੈ ਹਲਕਾ ਵਿਧਾਇਕ ਜੋੜੇ ਮਾਜਰਾ ਨੇ ਨਵੇਂ ਬਣੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਸੰਭਾਲੇ ਕਾਰਜ ਪਰ ਮੌਕੇ ਕੀਤਾ ਬਲਕਾਰ ਸਿੰਘ ਗੱਜੂ ਮਾਜਰਾ ਸਮਾਣਾ ਹਲਕੇ ਦੇ ਪੰਚਾ ਸਰਪੰਚਾਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਉਨ੍ਹਾਂ ਦਾ ਪਰਮਾ ਸਵਾਗਤ ਫੁੱਲਾਂ ਦਾ ਗੁਲਦਸਤਾ ਦੇ ਕੇ ਕੀਤਾ ਗਿਆ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਦੀਵਾਨ ਥਿਰੇਜਾ ਨਾਲ ਸ਼ਾਮ ਬਜਾਜ ਦੀ ਸਮਾਨਾ ਤੋਂ ਇਹ ਰਿਪੋਰਟ ਜੀ ਕੋਲੀ ਸਾਹਿਬ ਪਹੁੰਚੇ ਹੋ ਅੱਜ ਇਸ ਸ਼ੋਕ ਘੜੀ ਦੇ ਵਿੱਚ ਕੀ ਕਹਿਣਾ ਚਾਹੋਗੇ ਆਪਣੇ ਸਾਹਮਣੇ ਹਾਂ ਖੁਸ਼ੀ ਦੇ ਮਾਣ ਵਾਲੀ ਗੱਲ ਹੈ ਜੀ ਸਾਡੇ ਸਾਰਿਆਂ ਵਾਸਤੇ ਕਿ ਪਾਰਟੀ ਦੇ ਬਹੁਤ ਹੀ ਹੁਨਰਮੰਦ ਇੱਕ ਮਿਹਨਤ ਕਰਸ ਜਿਹੜੇ ਵੋਲੰਟੀਅਰ ਸਰਦਾਰ ਪ੍ਰਕਾਸ਼ ਸਿੰਘ ਜੀ ਗਜੂ ਮਾਜਰਾ ਜੀ ਨੂੰ ਅੱਜ ਜਿਹੜਾ ਹੈ ਮਾਰਕੀਟ ਕਮੇਟੀ ਦਾ ਮਾਨਤਾ ਪ੍ਰਧਾਨ ਬਣਾਇਆ ਗਿਆ ਹੈ ਦੇਖੋ ਇਤਿਹਾਸ ਗਵਾਹ ਹੈ ਕਿ ਪਹਿਲਾਂ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਲੱਗਦੇ ਸੀ ਉਹ ਪਰਿਵਾਰ-ਵਾਰ ਦੇ ਵਿੱਚ ਮੰਤਰੀਆਂ ਦੇ ਲਾਡਲੇ ਮੰਤਰੀਆਂ ਦੇ ਰਿਸ਼ਤੇ ਹੈ ਮੰਤਰੀਆਂ ਦੇ ਬੱਚੇ ਲੱਗਦੇ ਸਨ। ਰਾਜ ਕੇਜਰੀਵਾਲ ਸਾਹਿਬ ਨੇ ਭਗਵੰਤ ਮਾਨ ਜੀ ਨੇ ਬਲਕਾਲ ਸਿੰਘ ਜੀ ਨੂੰ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਜਿਹ ਕਿ ਜਿਹੜਾ ਹੈ ਕੀਰਤੀਮਾਨ ਸਤਾਪਤ ਕੀਤਾ ਹੈ ਕਿ ਵਲੰਟੀਅਰ ਦੀ ਜਿਹੜੀ ਹੈ ਉਹ ਵੈਲਿਊ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਜ਼ਰੂਰ ਪੈਂਦੀ ਹੈ। ਰੇਮਨ ਸਾਹਿਬ 26 ਨਵੰਬਰ 2012 ਨੂੰ ਆਵਾਮਾ ਦੀ ਪਾਰਟੀ ਬਣੀ। ਪਹਿਲੇ ਦਿਨ ਤੋਂ ਸਰਦਾਰ ਬਲਕਾਲ ਸਿੰਘ ਜੀ ਗੱਜੂ ਮਾਜਰਾ ਪਾਰਟੀ ਨਾਲ ਜੁੜੇ ਹੋਏ ਆ। ਜਿਵੇਂ ਚੇਤਨ ਜੀ ਜੁੜੇ ਹੋਏ ਆ ਅਸੀਂ ਮੈਂ ਵੀ ਪਹਿਲੇ ਦਿਨ ਤੋਂ ਜੁੜਿਆ ਆ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪਾਰਟੀ ਦੀ ਦਿਨ ਰਾਤ ਕੰਮ ਕੀਤਾ ਜੀ ਪਰ ਇਹ ਮਾਨ ਵਾਲੀ ਗੱਲ ਆ ਕਿ ਸਾਡੇ ਭਰਾ ਪ੍ਰਕਾਰ ਸਿੰਘ ਜੀ ਜਿਹੜੇ ਮਦਰ ਸਾਹਿਬ ਉਹਨਾਂ ਨੂੰ ਮਾਰਕੀਟ ਕਮੇਟੀ ਸਮਾਣਾ ਦਾ ਜਿਹੜਾ ਚੇਰਮੈਨ ਬਾਇਆ ਗਿਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਮਾਨ ਜੀ ਅਭਿਨ ਕੇਜੀਵਾਲ ਜੀ ਡਾਕਟਰ ਸੰਦੀਪ ਵਾਲੀ ਜੀ ਅਕਾ ਚੱਡਾ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਪਰ ਮੁਬਾਰਕਾਂ ਨੇ ਸਾਡੇ ਬਹੁਤ ਹੀ ਸਰਕਾਰਯੋਗ ਚੇਤਨ ਸਿੰਘ ਜੀ ਜੋੜੇ ਮਦਰ ਸਾਹਿਬ ਨੂੰ ਕਿ ਥੰਡਾ ਵੀ 파ਖੂ ਆ ਕਿ ਉਹਨਾਂ ਨੇ ਆਪਣੇ ਉਹ ਗਰਾਊਂਡ ਲੈਵਲ ਦੇ ਵਲੰਟੀਅਰ ਨੂੰ ਇਹ ਮੌਕਾ ਦਿੱਤਾ ਜਿਹੜਾ ਸ਼ੁਰੂ ਤੋਂ ਪਾਸ ਨਾ ਲੜਿਆ ਉਸ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦੀ ਮੁਬਾਰਕੀ ਸਿਰ ਮੱਜਾ ਹੈ ਇਮਰਾਨ ਸਾਹਿਬ ਤੁਸੀਂ ਤੁਹਾਡੀ ਪਹਿਨ ਕੀ ਹੋਏਗੀ ਸਭ ਤੋਂ ਪਹਿਲਾਂ ਜੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਹੜਾ ਨੇ ਮੈਨੂੰ ਇੰਨਾ ਪਿਆਰ ਤੇ ਸਤਿਕਾਰ ਦਿੱਤਾ ਇੱਕ ਨਿਮਾਣੀ ਜੀ ਵਰਕਰ ਨੂੰ ਤੇ ਨਾਲ ਹੀ ਮੈਂ ਮੇਰੇ ਵੱਡੇ ਵੀਰ ਜੀਤਪਾਲ ਖੋਲੀ ਜੀ ਤੇ ਮਾਨ ਜੀ ਨਾਬੇ ਤੋਂ ਤੇ ਮੇਰੇ ਭਰਾ ਜਿਨ੍ਹਾਂ ਨੂੰ ਮੈਂ ਹਮੇਸ਼ਾ ਜਿਵੇਂ RAM ਦੇ ਹਰੂਮਾਨ ਦੇ ਦਿਲ ਦੇ ਵਿੱਚ RAM ਤੇ ਉਸੇ ਤਰ੍ਹਾਂ ਮੈਂ ਇਹਨਾਂ ਨੂੰ ਰੱਖਦਾ ਕਿ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਵੇਂ ਅਸੀਂ ਪਹਿਲਾਂ ਸਾਰੇ ਜਣੇ ਜੁੜ ਕੇ ਆਪਣੇ ਹਲਕੇ ਦਾ ਵਿਕਾਸ ਕਰ ਰਹੇ تھے ਉਸੇ ਤਰ੍ਹਾਂ ਅਸੀਂ ਹੁਣ ਜ਼ੋਰ ਨਾਲ ਕਿਉਂਕਿ ਹੁਣ ਤਾਂ ਜ਼ਿੰਮੇਵਾਰੀ ਵਧ ਗਈ ਕਿਉਂਕਿ ਇੱਕ ਜਿਵੇਂ ਬਲਦ ਜੋੜਿਆ ਉਹਦਾ ਹਾਲੀ ਹੁੰਦਾ ਹਾਲੇ ਦੇ ਬਲਦ ਦੇ ਉੱਪਰ ਪੰਜਾਲੀ ਹੁੰਦੀ ਆ ਉਹ ਕੰਮ ਹੋ ਗਿਆ ਮਹਿਮਾਨ ਸਾਹਿਬ ਦਾ ਕੇਜਰੀਵਾਲ ਸਾਹਿਬ ਦਾ ਸੰਦੀਪ ਪਾਟਕ ਜੀ ਦਾ ਜਰਨੈਲ ਸਿੰਘ ਦਾ ਤੇ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਆਮਨ ਰੂੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਮਾਣੇ ਦੇ ਵਰਕਰ ਨੂੰ ਐਡਾ ਬੜਾ ਅਹੁਦਾ ਦੇ ਕੇ ਇਸ ਕੁਰਸੀ ਤੇ ਬਿਠਾਇਆ ਮੈਂ ਉਹਨਾਂ ਦਾ ਮਾਣ ਹੈ ਜਿਹੜਾ ਜਾਂ ਪਬਲਿਕ ਦਾ ਮਾਣ ਉਹ ਕੂੜੂਗਾ ਨਹੀਂ ਹਮੇਸ਼ਾ ਉਹਨਾਂ ਦੀ ਸੇਵਾ ਕਰਦਾ ਰਹੂੰਗਾ ਜਿਵੇਂ ਪਹਿਲਾਂ ਕਰਦਾ ਰਿਹਾ ਬਰਸ਼ਰ ਜੀ ਨੇ ਕਿਹਾ ਵੀ ਜਿਹੜੀ ਮੰਡੀਆਂ ਜਦੋਂ ਤਾਂ ਇਹਦੇ ਬਾਅਦ ਖਾਲੀ ਹੋ ਜਾਂਦੀਆਂ ਨੇ ਪੰਜਾਬ ਭਰ ਦੇ ਵਿੱਚੋ ਸ਼ਾਮਲੀ ਗਰਾਊਂਡ ਬਣਾਏ ਜਾਣਗੇ ਤਾਂ ਸਮਾਣਾ ਵਿੱਚ ਵੀ ਬਹੁਤ ਸਾਰੀ ਅਸੀਂ ਮੰਡੀਆਂ ਨੇ ਜਿੱਥੇ ਗਰਾਊਂਡ ਬਣਾ ਕੇ ਪਰਖੋਦਾਂ ਤਾਂ ਇਹਦੇ ਲਈ ਪਹਿਲਾਂ ਅਮਰੀਕਾ ਮੋਂ ਪਹਿਲਾ ਆ ਜਾਏਗਾ ਸਾਡਾ ਤਾਂ ਦੇਖੋ ਜੀ ਪਹਿਲੇ ਦਿਨ ਤੋਂ ਹੀ ਜਿਹੜਾ ਮਕਸਦ ਹੈ ਗਰਾਊਂਡਾਂ ਦਾ ਅਸੀਂ ਪਹਿਲਾਂ ਤੁਸੀਂ ਮੰਡੀਆਂ ਨੂੰ ਗਰਾਊਂਡ ਬਣਾਉਣ ਦੇ ਵਿੱਚ ਲੱਗੇ ਹੋਏ ਆ ਮੈਨੂੰ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਸ਼ਾਇਦ ਕਿਤੇ ਨਾ ਹੋ ਰਿਹਾ ਹੋਵੇ ਸਾਡੇ ਅਸੀਂ ਆਲਰੇਡੀ ਸਾਰੇ ਬੱਚਿਆਂ ਨੂੰ ਦੇਖ ਕੇ ਕਿਟਾਂ ਦੇ ਕੇ ਹੋਰ ਕਰਕੇ ਸਾਰਾ ਉਸ਼ਾ ਕਰਕੇ ਅਸੀਂ ਗਰਾਊਂਡ ਬਣਾ ਰਿਹਾ ਫਟੋ ਘਟ ਸਾਡਾ 10 15 ਗਰਾਉਂਡਾਂ ਦੇ ਪਿੰਡਾਂ ਦੇ ਵਿੱਚ ਕੰਮ ਇਸ ਹੋਣਾ ਇਸ ਸਮੇਂ ਚੱਲ ਰਿਹਾ ਜਿਹਦੀ ਮੈਂ ਦੇਖ ਰਿਹਾ ਕਰ ਰਿਹਾ ਕੁਸ਼ ਦੀ ਕਰਦੇਵ ਟਵਾਣਾ ਜੀ ਸਾਡੇ ਭਰਾ ਇਹ ਕਰ ਰਹੇ ਨੇ ਤੇ ਮੰਤਰੀ ਸਾਹਿਬ ਦਾ ਸਾਡੇ ਤੇ ਦੁਆ ਤੇ ਅਸ਼ੀਰਵਾਦ ਹੈ ਵੀ ਅਸੀਂ ਇਹਨਾਂ ਦੇ ਨਾਲ ਅਸੀਂ ਸਾਰੇ ਹਲਕਾ ਦੇ ਆਮ ਆਦਮੀ ਪਾਰਟੀ ਜੰ ਜੰ ਜੰ